ਸਭ ਥਾਈਂ ਹੋਏ ਸਹਾਇ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ। ਵਾਹਿਗੁਰੂ, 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 ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰੀ ਸੰਗਤ ਜਪੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰੇ ਜਪੋ ਪਿਆਰਿਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ, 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 ਵਾਹਿਗੁਰੂ।
ਸਾਰੀ ਸੰਗਤ ਜਪੋ।
ਵਾਹਿਗੁਰੂ, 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 ਵਾਹਿਗੁਰੂ। ਸੀਸ ਦੀਆ ਪਰ ਸਿਰ ਨਾ ਦੀਆ।
ਸਾਰੇ ਜਪੋ ਸੀਸ
ਸੀਸ ਦੀਆ ਪਰ ਸਿਰ ਨਾ ਦੀਆ।
ਜਪੋ ਸੀਸ ਦੀਆ ਪਰ ਸਿਰ ਨ ਦੀਆ।
ਧਰਮ ਹੇਤ ਸਾਚਾ ਜਿਨ ਕੀਆ।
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 ਸੀਸ ਦੀਆ ਪਰ ਸਿਰ ਨਾ ਦੀਆ।
ਸੀਸ ਦੀਆ ਪਰ ਸਿਰ ਨ ਦੀਆ।
ਸੀਸ ਦੀਆ ਪਰ ਸਿਰ ਨਾ ਦੀਆ।
ਸਾਰੀ ਸੰਗਤ ਜਪੋ ਜੀ, ਸੀਸ ਦੀਆ
ਸਿਰ ਨਾ ਦੀਆ।
ਨੱਢ ਚੇਤਕ ਕੀਏ ਕੋ ਕਾਜਾ, ਪ੍ਰਭ ਲੋਗਨ ਕਹਿ ਆਵਤ ਰਾਜਾ। ਪ੍ਰਭ ਲੋਗਨ ਕਹਿ ਆਵਤ ਰਾਜਾ।
ਸੀਸ ਦੀਆ ਪਰ ਸਿਰ ਨਾ ਦੀਆ।
ਸੀਸ ਦੀਆ ਪਰ ਸਿਰ ਨ ਦੀਆ।
ਸੀਸ ਦੀਆ ਪਰ ਸਿਰ ਨਾ ਦੀਆ। ਸੀਸ ਦੀਆ ਪਰ ਸਿਰ ਨਾ ਦੀਆ।
ਸੀਸ ਦੀਆ ਪਰ ਸਿਰ ਨ ਦੀਆ।
ਧਰਮ ਹੇਤ ਸਾਚਾ ਜਿਨ ਕੀਆ।
ਸਾਰੇ ਜਪੋ, ਧਰਮ ਹੇਤ ਸਾਚਾ ਜਿਨ ਕੀਆ।
ਧਰਮ ਹੇਤ ਸਾਕਾ ਜਿਨ ਕੀਆ।
ਧਰਮ ਹੇਤ ਸਾਕਾ ਜਿਨ ਕੀਆ।
ਸੀਸ ਦਿਆ ਪਰ ਸਿਰ ਨਾ ਦੀਆ।
ਸੀਸ ਦਿਆ ਪਰ ਸਿਰ ਨ ਦੀਆ।
ਸੀਸ ਦਿਆ ਪਰ ਸਿਰ ਨਾ ਦੀਆ।
ਸੀਸ ਦਿਆ ਪਰ ਸਿਰ
ਦੀਆ। ਵਾਹਿਗੁਰੂ।
ਸਰਦਾਰ ਕਪੂਰ ਸਿੰਘ ਲਿਖ ਗਏ, ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਧਰਮ ਦੀ ਆਜ਼ਾਦੀ ਲਈ। ਤੇ ਦੂਸਰੀ ਗੱਲ ਕਪੂਰ ਸਿੰਘ ਲਿਖ ਗਏ, ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਧਰਮ ਦੀ ਰੱਖਿਆ ਲਈ ਹੋਈ। ਤੀਸਰੀ ਗੱਲ ਕਹਿ ਗਏ, ਜ਼ਾਲਮ ਜਿਤਨਾ ਮਰਜ਼ੀ ਤਸੀਹੇ ਦੇਈ ਜਾਏ ਪਰ ਸ਼ਹੀਦ ਆਤਮਾ ਅੰਦਰਲੀ ਗੌਰਤ ਨੂੰ ਕਾਇਮ ਰੱਖਦਾ, ਕਦੇ ਡੋਲਦਾ ਨਹੀਂ। ਨਾਨਕ ਸ਼ਾਇਰ ਏਵ ਕਹਤਾ ਹੈ, ਸੱਚੇ ਪਰਵਰਦਗਾਰਾ। ਸ਼ਾਇਰ ਦਾ ਅਰਥ ਹੈ ਭੇਦਤਾ ਵਾਲਾ ਰਾਜ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਹੁੰਦਾ। ਔਰੰਗਜ਼ੇਬ ਜ਼ੁਲਮ ਦੀ ਤਲਵਾਰ ਚਲਾ ਰਹੇ, ਪਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਡਟ ਕੇ ਖਲੋ ਗਏ। ਸੀਸ ਦਿਆ ਪਰ ਸਿਰ ਨਾ ਦੀਆ, ਸਿਦਕ ਦਾ ਪੱਲਾ ਨਹੀਂ ਛੱਡਿਆ ਉਹਨਾਂ ਨੇ। ਤਿੰਨ ਗੱਲਾਂ ਕਹਿ ਗਏ ਧੰਨ ਗੁਰੂ ਗੋਬਿੰਦ ਸਿੰਘ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਖਾ। ਜਿਸ ਤਿਲਕ ਅਤੇ ਜੰਜੂ ਦੇ ਆਪ ਧਾਰਨੀ ਨਹੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ, ਜੇ ਕੋਈ ਜ਼ਬਰਦਸਤੀ ਤਿਲਕ ਅਤੇ ਜੰਜੂ ਉਤਾਰੇਗਾ ਆਪਣੇ ਆਪ ਨੂੰ ਕੁਰਬਾਨ ਕਰਨ ਲਈ ਤਿਆਰ ਹੋ ਗਏ। ਦੂਸਰੀ ਗੱਲ, ਸਾਧਨ ਹੇਤ ਇਤੀ ਜਿਨ ਕਰੀ ਸੀਸ ਦੀਆ ਪਰ ਸੀਸ ਨਾ ਉਚਰੀ, ਸੰਤਾਂ ਦੀ ਰੱਖਿਆ ਦੇ ਲਈ ਉਹਨਾਂ ਆਪਣੇ ਆਪ ਨੂੰ ਕੁਰਬਾਨ ਕੀਤਾ। ਤੇ ਤੀਸਰੀ ਗੱਲ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਜਿਸ ਕਾਜੀ ਨੇ 11 ਨਵੰਬਰ 1675 ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਨ ਦਾ ਫਤਵਾ ਦਿੱਤਾ, ਸਾਰੀ ਰਾਤ ਤੜਫਦਾ ਰਿਹਾ, 15 ਦਿਨ ਲਗਾਤਾਰ ਤੜਫ ਤੜਫ ਕੇ ਮਰਿਆ ਉਹ ਕਾਜੀ। ਭਾਈ ਜੈਤਾ ਜਿਸ ਦੀ ਡਿਊਟੀ ਲੱਗੀ ਸੀ, ਔਰੰਗਜ਼ੇਬ ਨੇ ਐਲਾਨ ਕੀਤਾ ਸੀ ਧੰਨ ਗੁਰੂ ਤੇਗ ਬਹਾਦਰ ਦਾ ਸੀਸ ਅਤੇ ਧੜ ਕੋਈ ਚੁੱਕਣ ਦੀ ਜੁਰਤ ਨਾ ਕਰੇ, ਪਰ ਇਹਨਾਂ ਨੇ ਚੈਲੰਜ ਨੂੰ ਕਬੂਲ ਕੀਤਾ। ਧੰਨ ਭਾਈ ਜੈਤੇ ਨੇ ਜਦੋਂ ਪਹਿਲੀ ਵਾਰ ਸੀਸ ਸੀਨੇ ਨਾਲ ਲਾਇਆ, ਬਾਗ ਪੱਥਰ ਰੁਕੇ ਨੇ।
ਫਿਰ ਦੂਸਰੀ ਵਾਰ ਡਾਵੜੀ ਤਲਾਬ ਰਾਮਦੇਵ ਧੋਬੀ ਦੇ ਘਰ। ਤੀਸਰਾ ਪੜਾਅ ਸੀ ਅੰਬਾਲੇ, ਦੇਵਾ ਰਾਮ ਧੋਬੀ ਕਿਤਨੇ ਸਮੇਂ ਤੋਂ ਉਡੀਕ ਰਿਹਾ ਸੀ, ਸਤਿਗੁਰੂ ਆ ਕੇ ਦਰਸ਼ਨ ਦੇਣਗੇ, ਰੋਜ਼ਾਨਾ ਵਿਛਾਈ ਕਰਦਾ ਹੈ। ਜਦੋਂ ਪੁੱਛਿਆ, ਭਾਈ ਜੈਤਾ ਜੀ ਇਕੱਲੇ ਆਏ ਹੋ? ਕਹਿਣ ਲੱਗੇ ਸੁੰਦਰ ਆਸਣ ਵਿਛਾਓ। ਸੀਨੇ ਨਾਲ ਕੱਪੜੇ ਲਪੇਟਿਆ ਸੀ, ਜਦੋਂ ਰੱਖਿਆ ਤਾਹਾਂ ਨਿਕਲ ਗਈਆਂ ਰਾਮਦੇਵ ਧੋਬੀ ਦੀਆਂ। ਕਹਿਣ ਲੱਗਿਆ ਦਰਸ਼ਨ ਵੀ ਦਿੱਤੇ, ਬਚਨ ਵੀ ਪੂਰਾ ਕੀਤਾ, ਇਸ ਰੂਪ ਵਿੱਚ ਆ ਕੇ ਦੀਦਾਰ ਦਓਗੇ ਮੈਨੂੰ ਉਮੀਦ ਨਹੀਂ। ਸਾਰੀ ਰਾਤ ਦੇਵਾ ਰਾਮ ਧੋਬੀ ਨੇ ਸੀਸ ਦੀ ਸੇਵਾ ਕੀਤੀ। ਤੇ ਚੌਥਾ ਪੜਾਅ ਸੀ ਗੁਰਦੁਆਰਾ ਨਾਭਾ ਸਾਹਿਬ, ਮੁਸਲਮਾਨ ਫਕੀਰ ਦਰਗਾਹੀ ਸ਼ਾਹ ਕਿਤਨੇ ਸਮੇਂ ਤੋਂ ਇੰਤਜ਼ਾਰ ਕਰ ਰਿਹਾ, ਸਾਰੀ ਰਾਤ ਉਸਨੇ ਸੀਸ ਦੀ ਸੇਵਾ ਕੀਤੀ। ਤੇ ਅਖੀਰਲਾ ਪੜਾਅ ਸੀ ਕੀਰਤਪੁਰ ਸਾਹਿਬ, ਧੰਨ ਮਾਂ ਗੁਜਰੀ, ਧੰਨ ਮਾਂ ਨਾਨਕੀ, ਗੋਬਿੰਦ ਰਾਏ ਸਾਰਾ ਪਰਿਵਾਰ ਇੰਤਜ਼ਾਰ ਕਰ ਰਿਹਾ। ਮਾਂ ਗੁਜਰੀ ਨੇ ਪਤੀ ਦੇ ਚਰਨਾਂ ਤੇ ਮੱਥਾ ਟੇਕਿਆ, ਮਾਂ ਨਾਨਕੀ ਨੇ ਮੱਥਾ ਚੁੰਮਿਆ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਪਿਤਾ ਦਾ ਸੀਸ ਦੇਖਿਆ, ਡੋਲੇ ਨਹੀਂ, ਸਾਰਿਆਂ ਨੂੰ ਧੀਰਜ ਵੀ ਦੇ ਰਿਹਾ, ਧੀਰਜ ਦੇ ਰਿਹਾ। ਤੇ ਪੁੱਛਿਆ, ਭਾਈ ਜੈਤਿਆ ਦੱਸੋ ਕੀ ਚਾਹੀਦਾ? ਤੇ ਭਾਈ ਜੈਤਿਆ ਨੇ ਕੀ ਮੰਗਿਆ ਸੀ? ਜੇ ਤਰੁੱਠੇ ਹੋ ਨਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਦੀਦਾਰ ਬਖਸ਼ੋ, ਇਸ ਤੋਂ ਵੱਡੀ ਕੋਈ ਦੁਨੀਆ ਵਿੱਚ ਦਾਤ ਨਹੀਂ ਜੇ। ਤੇ ਕਿਹਾ ਸੀ ਰੰਗਰੇਟਾ ਗੁਰੂ ਕਾ ਬੇਟਾ, ਇਹ ਮੇਰਾ ਬੇਟਾ ਹੈ, ਤੂੰ ਇਤਨਾ ਵੱਡਾ ਕੰਮ ਕੀਤਾ। ਅੰਮ੍ਰਿਤ ਛਕ ਕੇ ਫਿਰ ਭਾਈ ਜੀਵਨ ਸਿੰਘ ਬਣੇ। ਐਸਾ ਜੀਵਨ ਦਾਸਤਾਨ ਜੋ ਖੂਨ ਨਾਲ ਰੰਗੀ ਹੋਈ ਦਾਸਤਾਨ ਜੇ। ਬੰਦਗੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਮੀਂਹ ਹੈ ਤੇ ਸ਼ਹਾਦਤ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਕਲਸ਼ ਜੇ। ਬੇਨਤੀ ਕਰਾਂ, ਉਹਨਾਂ ਨੇ 57 ਸ਼ਲੋਕ ਉਚਾਰਨ ਕੀਤੇ, ਨਾਲ ਸ਼ਬਦ 11 ਸਾਲ ਗੁਰਤਾ ਗੱਦੀ ਤੇ ਸੁਭਾਈਮਾਨ ਰਹੇ ਧੰਨ ਗੁਰੂ ਤੇਗ ਬਹਾਦਰ ਸਾਹਿਬ। 15 ਰਾਗਾਂ ਦੇ ਵਿੱਚ ਉਹਨਾਂ ਨੇ ਸਮੁੱਚੀ ਬਾਣੀ ਉਚਾਰੀ ਹੈ। ਤੇ ਦਾਸ ਹਰ ਥਾਂ ਤੇ ਬੇਨਤੀ ਕਰਦੇ ਆ, 25 ਨਵੰਬਰ ਨੂੰ 350 ਸਾਲਾਂ ਧੰਨ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਸਮਾਗਮ ਆ ਰਿਹਾ ਹੈ ਤੇ ਆਪਾਂ ਯਤਨ ਕਰੀਏ, ਅੱਧਾ ਘੰਟਾ ਲੱਗਦਾ ਇਸ ਸਮੁੱਚੀ ਬਾਣੀ ਦੇ ਦਰਸ਼ਨ ਕਰਦੇ ਹਾਂ, ਪਾਠ ਕਰਦੇ ਹਾਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਰੋਜ਼ਾਨਾ ਆਤਮਿਕ ਦਰਸ਼ਨ ਹੋਣਗੇ, ਮਿਲਾਪ ਹੋਏਗਾ। ਤੇ ਦੂਸਰੀ ਬੇਨਤੀ ਹੈ, ਸ਼ਤਾਬਦੀਆਂ ਮਨਾਉਣ ਜਾ ਰਹੇ ਹੋ, ਭਾਗਾਂ ਵਾਲੇ ਹੋ, ਪੰਜਾਬ ਗੌਰਮੈਂਟ ਵੀ ਵਧਾਈ ਦੇ ਪਾਤਰ, ਹਰ ਸਿੱਖ ਜਥੇਬੰਦੀ ਜਿੱਥੇ ਜਿੱਥੇ ਵੀ ਯਤਨ ਆਪਣੇ ਵੱਲੋਂ ਕਰ ਰਹੇ ਨੇ, ਨਗਰ ਕੀਰਤਨ ਕੱਢ ਰਹੇ ਨੇ, ਕੀਰਤਨ ਸਮਾਗਮ ਕਰ ਰਹੇ ਨੇ, ਵਿਚਾਰਾਂ ਹੋ ਰਹੀਆਂ, ਗੋਸ਼ਟੀਆਂ ਹੋ ਰਹੀਆਂ, ਮੁਬਾਰਕ ਹੈ। ਪਰ ਇਹ ਸ਼ਤਾਬਦੀਆਂ ਮਨਾਉਣ ਦਾ ਅਰਥ ਪੂਰਾ ਹੋਏਗਾ। ਪੰਥ ਰਤਨ ਭਾਈ ਸਾਹਿਬ ਭਾਈ ਸੁਖਬੀਰ ਸਿੰਘ ਜੀ ਖਾਲਸਾ ਸਾਰੀ ਉਮਰ ਕਹਿੰਦੇ, ਜਿਸ ਗੁਰੂ ਦਾ ਦਿਨ ਮਨਾ ਰਹੇ ਹੋ ਗੁਰੂ ਦੀ ਮੰਨਣੀ ਪਏਗੀ। ਤੁਧਨੋ ਨਿਵਣ ਮੰਨਣ ਤੇਰਾ ਨਾਮ। ਤੇ ਪਹਿਲੀ ਗੱਲ ਕੀ ਸੀ? ਪ੍ਰਥਮ ਰਹਿ ਜੇ ਜਾਨ ਖੰਡੇ ਕੀ ਪਹੁਲ ਛਕੈ। ਆਪਣੇ ਅੰਦਰ ਝਾਤ ਮਾਰੋ ਕਿ ਸਾਰੇ ਜਿਤਨੇ ਵੀ ਆ ਸਾਰਿਆਂ ਨੇ ਗੁਰੂ ਦੀ ਪਹਿਲ ਲਈ ਹੈ। ਜੇ ਨਹੀਂ ਲਈ, ਅੱਜ ਪ੍ਰਣ ਕਰਕੇ ਜਾਇਓ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਹਰ ਮੱਸਿਆ ਪੂਰਨਮਾਸ਼ੀ ਨੂੰ ਅੰਮ੍ਰਿਤ ਸੰਚਾਰ ਹੁੰਦਾ ਹੈ।
ਜੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਅਸੀਸਾਂ ਲੈਣੀ ਹੈ, ਉਹਨਾਂ ਦੀਆਂ ਖੁਸ਼ੀਆਂ ਲੈਣੀਆਂ, ਫਿਰ ਅੱਜ ਪ੍ਰਣ ਕਰਕੇ ਜਾਇਓ, ਇਹ ਕੇਸ ਗੁਰੂ ਦੀ ਮੋਹਰ ਨੇ, ਕਿਸੇ ਨੇ ਰੋਮਾਂ ਦੀ ਬੇਅਦਬੀ ਨਹੀਂ ਕਰਨੀ, ਸਾਬਤ ਸੂਰਤ ਰਹਿਣਾ। ਅੱਜ ਪ੍ਰਣ ਕਰਕੇ ਜਾਇਓ, ਕਿਸੇ ਨੇ ਨਸ਼ਾ ਨਹੀਂ ਕਰਨਾ। ਨਸ਼ਾ ਸਾਡੇ ਜੀਵਨ ਦੀ ਤਬਾਹੀ ਦਾ ਕਾਰਨ ਜੇ। ਤੇ ਭਾਈ ਸਾਹਿਬ ਸਾਰੀ ਉਮਰ ਕਹਿੰਦੇ 2:30 ਵਜੇ ਇਸ਼ਨਾਨ ਕਰਕੇ ਚੌਂਕੜਾ ਮਾਰ ਕੇ ਸਿਮਰਨ 'ਚ ਬੈਠਣਾ, ਕੋਈ 15 ਮਿੰਟ ਵਾਹਿਗੁਰੂ ਕਰੇ, ਕੋਈ ਅੱਧਾ ਘੰਟਾ, 9 ਵਜੇ ਸਹੀ ਆਰਾਮ ਕਰੋਗੇ, 5-6 ਘੰਟੇ ਆਰਾਮ ਕਰਕੇ। ਜੇ ਅਸੀਂ ਇਹ ਕਰ ਸਕੀਏ, ਫਿਰ ਇਹ ਸ਼ਤਾਬਦੀ ਮਨਾਈ ਹੋਈ ਮੁਬਾਰਕ ਹੈ। ਸਾਡੇ ਜੀਵਨ ਦੇ ਵਿੱਚ ਤਬਦੀਲੀ ਆਏ। ਜੋ ਅਸੀਂ ਅੱਜ ਖੜੇ ਹਾਂ, ਕੱਲ੍ਹ ਨੂੰ ਸਾਡੇ ਜੀਵਨ ਦਾ ਨਵੀਂ ਪ੍ਰਭਾਤ ਆਰੰਭ ਹੋਵੇ। ਫਿਰ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਖੁਸ਼ੀਆਂ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ, ਜਿਹੜਾ ਮੇਰੇ ਬਾਪੂ ਦਾ ਨਾਂ ਵੀ ਲਏਗਾ, ਘਰ ਦੇ ਵਿੱਚ ਬਰਕਤਾਂ ਪੈਣਗੀਆਂ। ਗੁਰੂ ਗੋਬਿੰਦ ਸਿੰਘ ਦੇ ਬਚਨ ਨੇ। ਜਿਹੜਾ ਮੇਰੇ ਬਾਪੂ ਦਾ ਨਾਮ ਪਿਆਰ ਨਾਲ ਲਏਗਾ, ਸਭ ਥਾਈਂ ਹੋਏ ਸਹਾਇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਹਰ ਥਾਂ ਤੇ ਤੁਹਾਡੀ ਰੱਖਿਆ ਕਰਨਗੇ। ਤੇਗ ਬਹਾਦਰ ਸਿਮਰਿਆ, ਕੇਵਲ ਨਾਂ ਹੀ ਲੈਣਾ ਸ਼ੁਰੂ ਕਰ ਦੇ ਉਹਨਾਂ ਦਾ। ਘਰ ਨੌ ਨਿਧਿ ਆਵੈ ਤਾਇ, ਮਾਇਆ ਦੌੜਦੀ ਆਏਗੀ ਤੁਹਾਡੇ ਘਰ, ਬਰਕਤਾਂ ਦੌੜਦੀਆਂ ਆਉਣਗੀਆਂ। ਉਹਨਾਂ ਦੇ ਨਾਮ ਦੇ ਵਿੱਚ ਇਤਨੀ ਕਮਾਈ ਹੈ, ਇਤਨੀ ਰਹਿਮਤ ਹੈ, ਕਿਤੇ ਪਿਆਰ ਨਾਲ ਧੰਨ ਗੁਰੂ ਤੇਗ ਬਹਾਦਰ ਸਿੰਘ ਕਹਿਣਾ ਆ ਜਾਏ। ਗੁਰੂ ਕਿਰਪਾ ਕਰੇ, ਸਾਰੇ ਪ੍ਰਬੰਧ ਵਧਾਈ ਦਾ ਪਾਤਰ ਹੈ। ਸਨਮਾਨਯੋਗ ਧਰਮਰਤਪਾਲ ਸਿੰਘ ਜੀ ਕੋਹਲੀ ਸਾਹਿਬ, ਸਮੁੱਚਾ ਅਜੀਤਪਾਲ ਸਿੰਘ ਜੀ ਕੋਹਲੀ ਸਾਹਿਬ, ਸੁਰਜੀਤ ਸਿੰਘ ਕੋਹਲੀ ਤੇ ਬਹੁਤ ਹੀ ਪੰਥ ਰਤਨ ਭਾਈ ਸਾਹਿਬ ਜਸਵੀਰ ਸਿੰਘ ਜੀ ਖਾਲਸਾ ਕਾਹਨੇ ਵਾਲਿਆਂ ਨਾਲ ਬਹੁਤ ਹੀ ਨਿਕਟਤਾ ਦਾ ਸੰਬੰਧ ਸੀ ਉਹਨਾਂ ਦਾ। ਅੱਜ ਸਰਕਾਰ ਦੇ ਵਿੱਚ ਸੇਵਾ ਨਿਭਾ ਰਹੇ ਨੇ। ਸਤਿਗੁਰੂ ਹੋਰ ਕਿਰਪਾ ਕਰਨ ਤੁਹਾਡੇ ਸਾਰਿਆਂ ਨੂੰ, ਗੁਰੂ ਦੀ ਸੋਚ ਅਨੁਸਾਰ ਜੀਵਨ ਦੀ ਜੁਗਤ ਬਖਸ਼ਿਸ਼ ਕਰਨ। ਇਸ ਸ਼ਤਾਬਦੀ ਮਨਾਉਂਦਿਆਂ ਅਸੀਂ ਸੈਲਫ ਐਨਾਲਿਸਿਸ ਕਰਨਾ ਹੈ, ਆਪਣੇ ਅੰਦਰ ਝਾਤ ਮਾਰਨੀ ਹੈ, ਅਸੀਂ ਕਿੱਥੇ ਖੜੇ ਹਾਂ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਇਹ ਕਰ ਸਕੀਏ ਫਿਰ ਮੁਬਾਰਕ ਹੈ। ਹੋਈਆਂ ਭੁੱਲਾਂ ਦੀ ਖਿਮਾ, ਅੱਗੇ ਵਾਸਤੇ ਸੀਸ ਬਖਸ਼ਣੀ, ਗੁਰੂ ਦੀ ਮੱਤ ਉੱਤੇ ਨਜ਼ਰ ਕਰਕੇ ਸੇਵਾ ਹੋ ਸਕੇ। ਕੋਟਾਨ ਕੋਟਾਨ ਸ਼ੁਕਰਾਨਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਇੱਥੋਂ ਦੀ ਸਮੁੱਚੀ ਪਿਆਰ ਵਾਲੀ ਸੰਗਤ ਦਾ, ਸਮੁੱਚੇ ਪ੍ਰਬੰਧ ਦਾ ਦਾਸ ਰਿਣੀ ਹੈ ਸਟੇਜ ਸੈਕਟਰੀ ਦਾ। ਆਓ ਅਗਲਾ ਪ੍ਰੋਗਰਾਮ ਪਿਆਰ ਨਾਲ ਸਰਵਣ ਕਰੀਏ ਜੀ। ਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ ਖਾਲਸਾ ਸੋਹਾਣਾ ਸਾਹਿਬ ਵਾਲਿਆਂ ਨੇ ਗੁਰੂ ਜਸ ਦੀ ਛਹਿਬਰ ਲਗਾ ਕੇ ਗੁਰੂ ਕੀ ਸੰਗਤ ਨੂੰ ਗੁਰੂ ਇਤਿਹਾਸ, ਗੁਰਬਾਣੀ, ਗੁਰੂ ਸਾਹਿਬ ਕਮਾਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੀਵਨ ਇਤਿਹਾਸ, ਫਲਸਫੇ ਅਤੇ ਉਹਨਾਂ ਦੀ ਲਾਸਾਨੀ ਸ਼ਹਾਦਤ ਤੋਂ ਸਾਨੂੰ ਜਾਣੂ ਕਰਵਾਇਆ ਹੈ। ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਆਲਮ ਅਤੇ ਉਹਨਾਂ ਦੀ ਸਮੁੱਚੀ ਟੀਮ ਜੋ ਕਿ।